ਖਹਿਰਾ ਸਾਹਿਬ ਵੱਲੋਂ ਕਿਹਾ ਗਿਆ ਵੀ ਜੇ ਤੂੰ ਐ ਮਸ਼ੀਨਰੀ ਖੋਹੰਦਾ ਤੁਸੀਂ ਜਾਂ ਵੀ ਤੁਹਾਨੂੰ ਰੋਕਦਾ ਤਾਂ ਪਰਚਾ ਦੇ ਦਿਓ। ਮਸ਼ੀਨਰੀ ਤਾਂ ਭਾਜੀ ਨਹੀਂ ਦੇਣਗੇ ਤਾਂ ਅਸੀਂ ਰੋਕਣੀ ਰੋਕਣੀ ਆ, ਵਾਰਡ ਦੀ ਲੈਣੀ ਆ, ਘਰੇ ਤਾਂ ਲੈਣੀ ਨਹੀਂ ਨਾ। ਉਹ ਗੱਲ ਕਲੀਅਰ ਕਰਨ ਆਏ ਸੀ ਵੀ ਪਰਚਾ ਦੇਣ ਦੀ ਕੀ ਸ਼ੰਕਾ, ਸਾਡੇ ਕੌਂਸਲਰ ਖੜ੍ਹੇ ਆ, ਇਹਨਾਂ ਨੇ ਸਾਰਿਆਂ ਨੇ ਮਸ਼ੀਨਰੀ ਨਹੀਂ ਮਿਲੂਗੀ ਤਾਂ ਰੋਕਣੀ ਹੈ, ਪਰਚਾ ਦੇਣਾ ਪਰਚਾ ਦੇ ਲਓ। ਸੋ ਗੱਲ ਉਹਨਾਂ ਨੂੰ ਮਿਲ ਕੇ ਗਿਆ ਜੀ, ਉਹਨਾਂ ਨੂੰ ਦੱਸਤਾ ਵੀ ਆਹ ਸਾਡੇ ਮਨ 'ਚ ਹੈ, ਪਰਚੇ ਪੁਰਚੇ ਦਾ ਕਿਸੇ ਨੂੰ ਪਰਵਾਹ ਨਹੀਂ, ਸਾਰਿਆਂ ਦੇ ਹੋਈ ਚੁੱਕਿਆ ਸਰਕਾਰ 'ਚ, ਜਿਹੜਾ ਕੋਈ ਰਹਿ ਗਿਆ ਤੁਸੀਂ ਦੇ ਲਓ।
ਇਹ ਕਹਿਣਾ ਕਿ ਜਿਹੜੇ ਰੋਕਦੇ ਜਾਂ ਕੰਮ ਨਹੀਂ ਕਰਦੇ ਉਹ ਪਰਚਾ ਕਰਾ ਦਿਓ, ਇਹ ਉਹ ਗੱਲਾਂ ਚੱਲਦੀਆਂ ਨਹੀਂ। ਐਡਾ ਸੀਨੀਅਰ ਅਫਸਰ ਹੈ, ਇਹਨੂੰ ਤਾਂ ਅਫਸਰਾਂ ਨੂੰ ਅੱਗੇ ਕਹਿਣਾ ਚਾਹੀਦਾ ਕਿ ਸਾਰੇ ਵਾਰਡ ਦੇ ਕੰਮ ਕਰੋ, ਚਾਹੇ ਉਹ ਕਾਉਂਸਲਰ ਕਹਿੰਦਾ ਚਾਹੇ ਕੋਈ ਹੋਰ ਕਹਿੰਦਾ, ਕਿਸੇ ਨੇ ਵੀ ਆਪਣੇ ਘਰ ਦੇ ਕੰਮ ਤਾਂ ਕਰਾਣੇ ਨਹੀਂ।
ਹੁਣ ਆਪਣੇ ਵਾਰਡ ਤੇ ਜਿਹਨੂੰ ਕੰਮ ਦੀ ਲੋੜ ਹੈ ਆਪਣੀ ਮਸ਼ੀਨ ਨੂੰ ਲਾਉਣੀ ਹੈ, ਘਰ ਥੋੜ੍ਹੀ ਲਾਉਣੀ ਹੈ। ਤੇ ਮਸ਼ੀਨਰੀ ਰੋਕ ਕੇ ਇੱਕ ਪਾਸੇ ਸੁੱਟੀ ਜਾਓਗੇ, ਇਹਨਾਂ ਨੂੰ ਦਿਓਗੇ ਨਹੀਂ, ਇਹ ਤਾਂ ਕਲਪਣਗੇ। ਇਹਨਾਂ ਨੇ ਮਸ਼ੀਨਰੀ ਰੋਕੀ ਹੈ ਔਰ ਉਹਦੇ 'ਚ ਅਫਸਰ ਆਪਣੀ ਕਹਿਣ ਇਹਦੇ 'ਤੇ ਪਰਚਾ ਦੇ ਦਿਓ ਤਾਂ ਬੜੀ ਮਾੜੀ ਗੱਲ ਹੈ। ਪਹਿਲੀ ਵਾਰੀ ਦੇਖਿਆ ਜਾ ਰਿਹਾ ਵੀ ਮੈਨੂੰ ਵੀ 35 ਸਾਲ 34 ਸਾਲ ਹੋ ਗਏ ਲਗਾਤਾਰ ਵੀ ਇਹਦੇ ਇੱਥੇ ਪਹਿਲੀ ਵਾਰੀ ਇਹ ਆਮ ਆਦਮੀ ਪਾਰਟੀ ਦਾ ਦੇਖਿਆ ਜਾ ਵੀ ਇੰਨੀ ਬਿਪਤਾ ਕਰਦਾ। ਅਸੀਂ ਵੀ ਪਿਛਲੀ ਵਾਰੀ ਮੇਅਰ ਸਾਡੇ ਬਲਕਾਰ ਸਿੰਘ ਜੀ, ਮੈਂ ਨਹੀਂ ਕੀਤੀ, ਕਦੇ ਕਿਸੇ ਓਪਨ ਕਿਸੇ ਬੰਦੇ ਨਾਲ ਵਿਤਕਰਾ ਨਹੀਂ ਕੀਤਾ ਜੀ, ਸਾਰਿਆਂ ਨਾਲ ਇੱਕੋ ਜਿਹਾ ਕੰਮ ਹੁੰਦਾ। ਸਾਨੂੰ ਆਪਣੇ ਟਾਈਮ ਦੇ ਹਿਸਾਬ ਨਾਲ ਮਸ਼ੀਨਰੀ ਮਿਲਦੀ ਸੀ, ਉਹਨੂੰ ਸਫਾਈ ਸੇਵਕ ਮਿਲਦੇ ਸੀ, ਹਰ ਚੀਜ਼ ਮਿਲਦੀ ਸੀ। ਤਾਂ ਕਿ ਕੋਈ ਘਰ ਦੇ ਕੰਮ ਥੋੜ੍ਹੀ ਕਰਾਉਣੇ ਆ, ਪਬਲਿਕ ਦੇ ਕੰਮ ਕਰਾਉਣੇ, ਜਨਤਾ ਨੇ ਚੁਣ ਕੇ ਭੇਜਿਆ, ਜਨਤਾ ਦੇ ਕੰਮ ਕਰਾਉਣੇ।
ਇਹਨਾਂ ਅਫਸਰਾਂ ਨੂੰ ਚਾਹੀਦਾ ਜੇ ਕੋਈ ਦਿੱਕਤ ਹੈ ਕੌਂਸਲਰ ਨੂੰ ਬੁਲਾ ਕੇ ਪੁੱਛਣ, ਮੁਲਾਜ਼ਮਾਂ ਨੂੰ ਇਹ ਕਹਿਣ ਕਿ ਬਾਈ ਉਹ ਕੰਮ ਕਰ ਦੇਣ, ਬਜਾਏ ਇਹ ਕਹਿਣ ਦੇ ਕਿ ਜਿਹੜਾ ਰੋਕਦਾ ਉਹਤੇ ਪਰਚਾ ਦਿਓ।
ਇਹ ਸੋਚੀ ਸਮਝੀ ਸਾਜ਼ਿਸ਼ ਹੈ ਸਰਕਾਰ ਦੀ, ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਲਈ ਜਿਹੜੇ ਬਿਊਰੋਕਰੇਟਸ ਨੇ ਇਹਨਾਂ ਨੂੰ ਹਥਕੰਡਾ, ਇਹਨਾਂ ਨੂੰ ਟੂਲ ਬਣਾ ਕੇ ਉਹ ਵਰਤ ਰਿਹਾ ਵੀ ਇਹਨਾਂ ਨੂੰ ਉਲਝਾਓ।
Jan Hetaishi, TRP नहीं भरोसा आपका।
ਕੀ ਮਸਲਾ ਸੀਗਾ ਅੱਜ ਕਾਰਪੋਰੇਸ਼ਨ ਦਫ਼ਤਰ ਗਹਿਮਾ ਗਹਿਮੀ ਹੋਈ ਹੈ, ਕੀ ਮਸਲਾ ਕੀ ਸੀ?
ਐਡੀਸ਼ਨਲ ਕਮਿਸ਼ਨਰ ਜਿਹੜੇ ਆਪਣੇ ਖਹਿਰਾ ਸਾਹਿਬ ਨੇ, ਇਹਨਾਂ ਨੂੰ ਮਿਲਣ ਆਏ ਸੀਗੇ। ਜਿਹੜੀ ਆ 4-5 ਦਿਨ ਪਹਿਲਾਂ ਨਾ ਸਾਡੇ ਡੀ ਜ਼ੋਨ 'ਤੇ ਮੀਟਿੰਗ ਹੋਈ ਸੀ ਉੱਥੋਂ ਦੇ ਹਲਕੇ ਦੀ, ਇਹਨਾਂ ਦੇ ਆਮ ਆਦਮੀ ਦੇ ਕੌਂਸਲਰਾਂ ਦੀ ਅਤੇ ਅਫਸਰ ਸਾਹਿਬਾਨ ਦੀ, ਵਿੱਚ ਕਮਿਸ਼ਨਰ ਸਾਹਿਬ ਸੀਗੇ, ਖਹਿਰਾ ਸਾਹਿਬ ਵੀ ਸੀਗੇ। ਉੱਥੇ ਜੋ ਸਾਨੂੰ ਗੱਲ ਪਤਾ ਲੱਗੀ ਸੀ ਵੀ ਉਹਨਾਂ ਵੱਲੋਂ ਜਿਹੜੇ ਪ੍ਰਧਾਨ ਲੋਕ ਸੋ ਗੱਲ ਮਤਲਬ ਕਿ ਹੈ ਕੋਈ ਨਹੀਂ ਉਹ ਪੋਲੀਟੀਕਲ, ਨਾ ਉਹ ਅਫਸਰ ਨੇ, ਨਾ ਉਹ ਕੋਈ ਕੌਂਸਲਰ ਨੇ, ਨਾ ਉਹਨਾਂ ਨੇ ਇਲੈਕਸ਼ਨ ਲੜੀ ਆ। ਉਹ ਜੀ ਇੱਥੇ ਐਵੇਂ ਹੀ ਧੱਕਾ ਕਰਦੇ ਆ, ਮਸ਼ੀਨਰੀ ਖੋਹ ਕੇ ਲੈ ਜਾਂਦੇ ਆ ਜੀ ਉਹ ਜੀ। ਉਹਨਾਂ 'ਚੋਂ ਸਾਨੂੰ ਪਤਾ ਲੱਗਿਆ ਸੀ ਵੀ ਇਹਨਾਂ ਖਹਿਰਾ ਸਾਹਿਬ ਵੱਲੋਂ ਕਿਹਾ ਗਿਆ ਵੀ ਜੇ ਤੂੰ ਐ ਮਸ਼ੀਨਰੀ ਖੋਹੰਦਾ ਤੁਸੀਂ ਜਾਂ ਵੀ ਤੁਹਾਨੂੰ ਰੋਕਦਾ ਤਾਂ ਪਰਚਾ ਦੇ ਦਿਓ। ਅਤੇ ਉਹ ਸਾਡੇ ਮਨ 'ਚ ਰੋਸ ਸੀਗਾ। ਮਸ਼ੀਨਰੀ ਤਾਂ ਭਾਜੀ ਨਹੀਂ ਦੇਣਗੇ ਤਾਂ ਅਸੀਂ ਰੋਕਣੀ ਰੋਕਣੀ ਆ, ਵਾਰਡ ਦੀ ਲੈਣੀ ਆ, ਘਰੇ ਤਾਂ ਲੈਣੀ ਨਹੀਂ ਨਾ। ਉਹ ਗੱਲ ਕਲੀਅਰ ਕਰਨ ਆਏ ਸੀ ਵੀ ਪਰਚਾ ਦੇਣ ਦੀ ਕੀ ਸ਼ੰਕਾ, ਸਾਡੇ ਕੌਂਸਲਰ ਖੜ੍ਹੇ ਆ, ਇਹਨਾਂ ਨੇ ਸਾਰਿਆਂ ਨੇ ਮਸ਼ੀਨਰੀ ਨਹੀਂ ਮਿਲੂਗੀ ਤਾਂ ਰੋਕਣੀ ਹੈ, ਪਰਚਾ ਦੇਣਾ ਪਰਚਾ ਦੇ ਲਓ। ਸੋ ਗੱਲ ਉਹਨਾਂ ਨੂੰ ਮਿਲ ਕੇ ਗਿਆ ਜੀ, ਉਹਨਾਂ ਨੂੰ ਦੱਸਤਾ ਵੀ ਆਹ ਸਾਡੇ ਮਨ 'ਚ ਹੈ, ਪਰਚੇ ਪੁਰਚੇ ਦਾ ਕਿਸੇ ਨੂੰ ਪਰਵਾਹ ਨਹੀਂ, ਸਾਰਿਆਂ ਦੇ ਹੋਈ ਚੁੱਕਿਆ ਸਰਕਾਰ 'ਚ, ਵੀ ਜਿਹੜਾ ਕੋਈ ਰਹਿ ਗਿਆ ਤੁਸੀਂ ਦੇ ਲਓ। ਮਸ਼ੀਨਰੀ ਨਹੀਂ ਮਿਲੂਗੀ ਤਾਂ ਰੋਕਣੀ ਹੈ, ਘਰੇ ਤਾਂ ਲੈ ਜਾਣੀ ਨਹੀਂ ਭਾਜੀ, ਵਾਰਡ ਦੇ ਕੰਮ ਲਈ ਹੈ। ਸੋ ਆਹ ਗੱਲ ਅਸੀਂ ਉਹਨਾਂ ਨਾਲ ਆਪਣੀ ਕਲੀਅਰ ਕਰਨ ਆਏ ਸੀ।
ਰੋਕੀ ਸੀ ਤੁਸੀਂ ਮਸ਼ੀਨਰੀ ਜੋ
ਰੋਕਣੀ ਹੈ ਭਾਜੀ, ਉਹ ਤਾਂ ਜਦੋਂ ਮੇਰੇ ਵਾਰਡ ਚਾਹੀਦੀ ਹੈ ਤਾਂ ਰੋਕਣੀ ਹੈ ਨਾ। ਕੌਣ ਨਹੀਂ ਰੋਕੂਗਾ ਤਾਂ ਕੌਣ ਰੋਕੂਗਾ?
ਇਹ 'ਚ ਕਿਹੜੀ ਗੱਲ ਹੈ?
ਸਰ, ਜਿੱਦਾਂ Indi ਜੀ ਨੇ ਦੱਸਿਆ ਕਿ ਉਸ ਮੀਟਿੰਗ 'ਚ ਖਹਿਰਾ ਸਾਹਿਬ ਵੱਲੋਂ ਕਿਹਾ ਗਿਆ ਕਿ ਅਗਰ ਇਹ ਕੋਈ ਵਿਘਨ ਪਾਉਂਦੇ ਹੈ ਜਾਂ ਇਹ ਤੰਗ ਕਰਦੇ ਹੈ ਤਾਂ ਇਹਨਾਂ ਦੇ ਉਹਦੇ 'ਚ FIR ਕਰਾਓ ਜਾਂ ਪਰਚਾ ਕਰਾਓ। ਉਹੀ ਅਸੀਂ ਖਹਿਰਾ ਸਾਹਿਬ ਨੂੰ ਕਹਿਣ ਗਏ ਸੀ ਕਿ ਤੁਸੀਂ ਸ਼ਹਿਰ ਦਾ ਹਾਲ ਦੇਖੋ, ਨਾ ਕੋਈ ਇੱਕ ਇਹੋ ਜਿਹੀ ਸੜਕ ਹੈ ਜਿੱਥੇ ਚੱਲਿਆ ਜਾਵੇ, ਨਾ ਕੋਈ ਪਾਰਕ ਹੈ ਜਿਹਦੀ ਕੋਈ ਸਫਾਈ ਹੈ, ਨਾ ਤੁਸੀਂ ਕੋਈ ਮੀਟਿੰਗ 'ਚ ਸਾਨੂੰ ਲੋਕਾਂ ਨੂੰ ਬੁਲਾਉਂਦੇ ਹੋ। ਅਸੀਂ ਵੀ ਨੁਮਾਇੰਦੇ ਹਾਂ ਚੁਣੇ ਹੋਏ, ਕੀ ਕਹਿੰਦੇ ਆ, ਪਬਲਿਕ ਵੱਲੋਂ, ਪਰ ਤੁਹਾਡੇ ਵੱਲੋਂ ਕੋਈ ਸਾਨੂੰ ਸਪੋਰਟ ਨਹੀਂ ਹੈ ਤੇ ਪਬਲਿਕ ਤੁਹਾਨੂੰ ਵੀ ਜਵਾਬ ਇਸ ਚੀਜ਼ ਦਾ ਦੇਗੀ ਜ਼ਰੂਰ। ਪਰ ਇਹ ਕਹਿਣਾ ਕਿ ਜਿਹੜੇ ਰੋਕਦੇ ਜਾਂ ਕੰਮ ਨਹੀਂ ਕਰਦੇ ਉਹ ਪਰਚਾ ਕਰਾ ਦਿਓ, ਇਹ ਉਹ ਗੱਲਾਂ ਚੱਲਦੀਆਂ ਨਹੀਂ। ਐਡਾ ਸੀਨੀਅਰ ਅਫਸਰ ਹੈ, ਇਹਨੂੰ ਤਾਂ ਅਫਸਰਾਂ ਨੂੰ ਅੱਗੇ ਕਹਿਣਾ ਚਾਹੀਦਾ ਕਿ ਸਾਰੇ ਵਾਰਡ ਦੇ ਕੰਮ ਕਰੋ, ਚਾਹੇ ਉਹ ਕਾਉਂਸਲਰ ਕਹਿੰਦਾ ਚਾਹੇ ਕੋਈ ਹੋਰ ਕਹਿੰਦਾ, ਕਿਸੇ ਨੇ ਵੀ ਆਪਣੇ ਘਰ ਦੇ ਕੰਮ ਤਾਂ ਕਰਾਣੇ ਨਹੀਂ। ਪਰ ਇਹਨਾਂ ਵੱਲੋਂ ਇੱਕਦਮ ਇਹ ਕਹਿਣਾ ਕਿ FIR ਕਰਾਓ ਜਾਂ ਪਰਚਾ ਕਰਾਓ, ਉਹ ਸਾਨੂੰ ਲੋਕਾਂ ਨੂੰ ਮਨਜ਼ੂਰ ਨਹੀਂ ਆਈ ਇਹਨਾਂ ਦੀ ਵਰਡਿੰਗ। ਪਰ ਚਲੋ ਉਹ ਕਹਿੰਦੇ ਕਿ ਮੈਂ ਇਸ ਕੰਟੈਕਸਟ 'ਚ ਨਹੀਂ ਕਿਹਾ ਸੀਗਾ, ਪਰ ਚਲੋ ਹੁਣ ਅਸੀਂ ਆ ਗਏ ਉਹਨਾਂ ਨੂੰ ਮਿਲ ਕੇ ਤੇ ਉਹ ਕਹਿੰਦੇ ਅੱਗੇ ਤੋਂ ਧਿਆਨ ਰੱਖਾਂਗੇ। ਮੈਂ ਕਿਹਾ ਸਾਡੇ ਧਿਆਨ ਦੀ ਬਜਾਏ ਤੁਸੀਂ ਅੱਗੇ ਪਬਲਿਕ ਦਾ ਧਿਆਨ ਰੱਖੋ ਤੇ ਉਹ ਜ਼ਿਆਦਾ ਅੱਛਾ ਹੈ ਕਿ ਸੜਕਾਂ ਦੀ ਰੀਕਾਰਪੇਟਿੰਗ ਕਰੋ ਜਾਂ ਪਾਰਕਾਂ ਨੂੰ ਠੀਕ ਕਰੋ, ਲਾਈਟਾਂ ਨੂੰ ਠੀਕ ਕਰੋ। ਇਹੀ ਗੱਲਾਂ ਬਸ ਅਸੀਂ।
ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਮਸਲਾ
ਅੱਜ ਅਸੀਂ ਖਹਿਰਾ ਸਾਹਿਬ ਨੂੰ ਮਿਲੇ ਨੇ, ਸਾਰੇ ਕੌਂਸਲਰ ਇਕੱਠੇ ਹੋ ਗਏ। ਉਹਨਾਂ ਨੇ ਪਿੱਛੇ ਕੋਈ ਆਮ ਆਦਮੀ ਪਾਰਟੀ ਦੇ ਸਾਰੇ ਨੁਮਾਇੰਦਿਆਂ ਦੀ ਤੇ ਪਬਲਿਕ ਦੇ ਬੰਦਿਆਂ ਦੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਉਹਨਾਂ ਨੇ ਸਾਡੇ ਕੌਂਸਲਰ Indi ਜੀ ਤੇ ਲਾਇਆ ਵੀ Indi ਸੀ ਮਸ਼ੀਨਰੀ ਰੋਕਦੇ ਆ। ਹੁਣ ਆਪਣੇ ਵਾਰਡ 'ਤੇ ਜਿਹਨੂੰ ਕੰਮ ਦੀ ਲੋੜ ਹੈ ਆਪਣੀ ਮਸ਼ੀਨ ਉਹ ਲਾਣੀ ਹੈ, ਘਰ ਥੋੜ੍ਹੀ ਲਾਣੀ ਹੈ। ਜੇ ਮਸ਼ੀਨਰੀ ਰੋਕ ਕੇ ਇੱਕ ਪਾਸੇ ਸੁੱਟੀ ਜਾਓਗੇ, ਇਹਨਾਂ ਨੂੰ ਦਿਓਗੇ ਨਹੀਂ, ਤੇ ਇਹ ਤਾਂ ਕਲਪਣਗੇ। ਇਹਨਾਂ ਨੇ ਫਿਰ ਮਸ਼ੀਨਰੀ ਰੋਕੀ ਹੈ ਔਰ ਉਹਦੇ 'ਚ ਅਫਸਰ ਉੱਠ ਕੇ ਕਹਿਣ ਇਹਦੇ 'ਤੇ ਪਰਚਾ ਦੇ ਰਹੇ ਹੋ ਤਾਂ ਬੜੀ ਮਾੜੀ ਗੱਲ ਹੈ। ਉਹੀ ਗੱਲ ਕਰਨਾ ਵੀ ਪਰਚੇ ਤੇ ਸਾਰੇ ਹੀ ਤਿਆਰ ਹੈ, ਜਿਹਨੂੰ ਮਰਜ਼ੀ ਪਰਚੇ ਦੇ ਦਿਓ, ਲੇਕਿਨ ਕੰਮ ਕਰਾਉਣ ਜਿਹੜਾ ਬੰਦਾ ਪਾਰਸ਼ਦ ਚੁਣ ਕੇ ਆਇਆ, ਚਾਹੇ ਜਿੰਨੇ ਵੀ ਸਰ ਦੋਸਤ ਖੜੇ ਆ, ਸਾਰਿਆਂ ਨੇ ਆਪਣੇ ਵਾਰਡ ਵਾਸਤੇ ਲੜਨ ਵਾਸਤੇ, ਆਪਣੇ ਵਾਰਡ ਦੀ ਸੇਵਾ ਕਰਨ ਵਾਸਤੇ ਮਸ਼ੀਨਰੀ ਵੀ ਚਾਹੀਦੀ ਹੈ, ਸਫਾਈ ਵੀ ਚਾਹੀਦੀ ਹੈ, ਹਰ ਤਰ੍ਹਾਂ ਦੇ ਬੰਦੇ ਚਾਹੀਦੇ ਆ। ਠੀਕ ਹੈ, ਇਹ ਪਹਿਲੀ ਵਾਰੀ ਦੇਖਿਆ ਜਾ ਰਿਹਾ ਵੀ ਮੈਨੂੰ ਵੀ 35 ਸਾਲ 34 ਸਾਲ ਹੋ ਗਏ ਲਗਾਤਾਰ ਵੀ ਇਹਦੇ ਇੱਥੇ ਪਹਿਲੀ ਵਾਰੀ ਇਹ ਆਮ ਆਦਮੀ ਪਾਰਟੀ ਦਾ ਦੇਖਿਆ ਜਾ ਰਿਹਾ ਵੀ ਜੇ ਇੰਨੀ ਵਿਰਕਤਾ ਕਰਦਾ। ਅਸੀਂ ਵੀ ਪਿਛਲੀ ਵਾਰੀ ਮੇਅਰ ਸਾਡੇ ਬਲਕਾਰ ਸਿੰਘ ਜੀ, ਮੈਂ ਸੀਨੀਅਰ ਡਿਊਟੀ ਸੀ, ਕਦੇ ਕਿਸੇ ਓਪੋਜੀਸ਼ਨ ਕਿਸੇ ਬੰਦੇ ਨਾਲ ਵਿਤਕਰਾ ਨਹੀਂ ਕੀਤਾ ਜੀ। ਸਾਰਿਆਂ ਨਾਲ ਇੱਕੋ ਜਿਹਾ ਕੰਮ ਹੁੰਦਾ, ਸਭ ਨੂੰ ਆਪਣੇ ਟਾਈਮ ਦੇ ਹਿਸਾਬ ਨਾਲ ਮਸ਼ੀਨਰੀ ਵੀ ਮਿਲਦੀ ਸੀ, ਉਹਨੂੰ ਸਫਾਈ ਸੇਵਕ ਮਿਲਦੇ ਸੀ, ਹਰ ਚੀਜ਼ ਮਿਲਦੀ ਸੀ, ਤਾਂ ਕਿ ਕੋਈ ਘਰ ਦੇ ਕੰਮ ਥੋੜ੍ਹੀ ਕਰਾਉਣੇ ਆ, ਪਬਲਿਕ ਦੇ ਕੰਮ ਕਰਾਉਣੇ, ਜਨਤਾ ਨੇ ਚੁਣ ਕੇ ਭੇਜਿਆ, ਜਨਤਾ ਦੇ ਕੰਮ ਕਰਾਉਣੇ ਆ। ਤੇ ਜੇ ਹੁਣ ਅਫਸਰ ਆ ਗਏ ਕਹਿੰਦੇ ਤੇ ਪਰਚਾ ਦੇ ਦਿਓ, ਉਹੀ ਗੱਲ ਕਰਨਾ ਸੀ। ਉਹ ਕਹਿੰਦੇ ਨਹੀਂ ਕਿ ਗੱਲ ਤਾਂ ਕੋਈ ਕਨਫਿਊਜ਼ ਜਿਹਾ ਹੋ ਗਿਆ, ਬਸ ਆਹ ਗੱਲ ਹੋਈ।
ਅਸੀਂ ਅੱਜ ਇੱਥੇ ਖਹਿਰਾ ਸਾਹਿਬ ਨੂੰ ਮਿਲਣ ਆਏ ਸੀ। ਅਸੀਂ ਉਹਨਾਂ ਦੇ ਆਫਿਸ ਗਏ, ਮੈਂ, ਸਾਡੇ Indi ਭਾਜੀ, ਹੋਰ ਕੌਂਸਲਰ ਸਾਥੀ ਸਾਰੇ, ਗੋਪੀ ਜੀ, ਉਹਨਾਂ ਦੇ ਦਫ਼ਤਰ ਬਹਿ ਕੇ ਗੱਲ ਹੀ ਕਰਦੇ ਪਏ ਸੀਗੇ। ਉਹ ਇੰਨੇ ਜੇ ਕਹਿੰਦੇ ਜੀ ਆਪਣੇ ਗਨਮੈਨ ਨੂੰ ਜੀ ਇਹਨਾਂ ਨੂੰ ਬਾਹਰ ਲੈ ਜਾਓ, ਬੈਲ ਮਾਰ ਕੇ ਕਹਿੰਦੇ ਜੀ ਮੈਂ ਚੱਲਾਂ ਮੀਟਿੰਗ 'ਤੇ ਜਾਣਾ ਹੈ। ਜਦ ਤੁਹਾਡੇ ਨਾਲ ਕੋਈ ਗੱਲ ਕਰਨ ਆਏ ਆ, ਜੇ ਤੁਸੀਂ ਉਹਦੀ ਗੱਲ ਨਹੀਂ ਸੁਣੋਗੇ, ਫਿਰ ਬਾਹਰ ਆ ਕੇ ਫਿਰ ਗੱਡੀ ਰੋਕ ਲਈ ਬਾਹਰ ਆ ਕੇ ਉਰੇ। ਫਿਰ ਜਿਹੜਾ ਸਾਰਾ ਉਸ ਤੋਂ ਬਾਅਦ ਜਿਹੜਾ ਵੀ ਇੰਸੀਡੈਂਟ ਹੋਇਆ ਸਾਰਾ ਉਸ ਤੋਂ ਬਾਅਦ ਹੋਇਆ। ਰੌਲਾ ਸੀ ਆਪਣੇ ਵਾਰਡ ਦੇ ਕੰਮਾਂ ਦਾ। ਜੇ ਹੁਣ ਕੰਮ ਨਹੀਂ ਹੋਊਗਾ, ਕੰਮ ਤਾਂ ਕਰਾਉਣਾ ਹੀ ਹੈ ਕਿਸੇ ਦੇ, ਐ ਨਹੀਂ ਜਿੱਤ ਕੇ ਘਰ ਬਹਿ ਜਾਣਾ।
ਕਾਰਪੋਰੇਸ਼ਨ ਦੀ ਮਸ਼ੀਨਰੀ ਤੇ ਕੌਂਸਲ ਦਾ ਹੱਕ ਹੈ, ਉਹ ਆਪਣੇ ਘਰ ਨਹੀਂ ਲੈ ਕੇ ਚੱਲਾ, ਉਹਨੇ ਵਾਰਡ 'ਚ ਹੀ ਲਾਣੀ ਆ। ਜੇ ਤੁਸੀਂ ਨਹੀਂ ਦਿਓਗੇ ਜਾਂ ਤੁਹਾਡਾ ਕੋਈ ਉੱਥੇ ਸੋ ਕੋਲ ਤੁਸੀਂ ਹਰ ਵਾਰੀ ਕੋਈ ਵਾਰਡ ਇੰਚਾਰਜ ਉੱਥੇ ਨਵਾਂ ਲਾ ਦੋਗੇ, ਉਹਦੇ ਅੱਗੇ ਤੇ ਕੰਮ ਕਰੋਗੇ, ਅੱਧਾ ਛੱਡ ਦੋਗੇ, ਇੱਕ ਗਲੀ ਕਰਤੀ ਦੂਜੀ ਛੱਡਤੀ, ਤਾਂ ਫਿਰ ਉਹਨਾਂ ਦਾ ਫਿਰ ਕੌਂਸਲਰ ਨੇ ਆਪਣਾ ਜਿਹੜਾ ਕੋਈ ਵੀ ਮਸ਼ੀਨਰੀ ਹੋਣੀ ਚਾਹੀਦੀ ਹੈ ਉਹ ਕਾਰਪੋਰੇਸ਼ਨ ਤੋਂ ਲਊਗਾ। ਇਹਨਾਂ ਅਫਸਰਾਂ ਨੂੰ ਚਾਹੀਦਾ ਜੇ ਕੋਈ ਦਿੱਕਤ ਹੈ ਕੌਂਸਲਰ ਨੂੰ ਬੁਲਾ ਕੇ ਪੁੱਛਣ, ਮੁਲਾਜ਼ਮਾਂ ਨੂੰ ਇਹ ਕਹਿਣ ਕਿ ਬਾਈ ਉਹ ਕੰਮ ਕਰ ਦੇਣ, ਬਜਾਏ ਇਹ ਕਹਿਣ ਦੇ ਕਿ ਜਿਹੜਾ ਰੋਕਦਾ ਉਹ 'ਤੇ ਪਰਚਾ ਦੇ।
ਹਾਂਜੀ ਭਾਈ ਜੀ, ਕੀ ਕਹੋਗੇ ਅੱਜ ਮਸਲਾ ਜੋ ਹੋਇਆ, ਤੁਹਾਨੂੰ ਵੀ ਇੱਦਾਂ ਦੀਆਂ ਦਿੱਕਤਾਂ ਆ ਰਹੀਆਂ ਨੇ?
ਦੇਖੋ, ਮੈਂ ਸਮਝਦਾ ਵੀ ਸਰਕਾਰ ਹੋ ਗਈ ਬੁਰੀ ਤਰੀਕੇ ਨਾਲ ਫੇਲ, ਡਿਵੈਲਪਮੈਂਟ ਨਾਂ ਦੀ ਚੀਜ਼ ਹੈ ਨਹੀਂ, ਆਪਣੀਆਂ ਰਿਆਇਤਾਂ ਦੇ ਭਾਰ ਦੇ ਨਾਲ ਸਰਕਾਰ ਥੱਲੇ ਆ ਗਈ। ਜੋ ਡਿਵੈਲਪਮੈਂਟ ਕਰਨੀ ਆ, ਜਦੋਂ ਦਾ ਹਾਊਸ ਬਣਿਆ ਦੁਬਾਰਾ ਅੱਜ 9 ਮਹੀਨੇ ਹੋ ਗਏ, ਕੋਈ ਸਾਡਾ ਐਸਟੀਮੇਟ ਪਾਸ ਨਹੀਂ ਹੋਇਆ, ਕੋਈ ਸ਼ਹਿਰ 'ਚ ਡਿਵੈਲਪਮੈਂਟ ਨਹੀਂ ਹੋ ਰਹੀ। ਔਰ ਜੋ ਬੇਸਿਕ ਕੰਮ ਨੇ ਸਾਨੂੰ ਢੱਕਣ, JCB, patch, ਇਹਦੇ 'ਚ ਫਸਾ ਕੇ ਉਲਝਾਇਆ ਜਾ ਰਿਹਾ ਜਾਣਬੁੱਝ ਕੇ ਮਾੜੀ ਨੀਤ ਨਾਲ ਵੀ ਇਹ ਸ਼ਹਿਰ ਦੇ ਜਿਹੜੇ ਅਸਲੀ ਵਿਕਾਸ ਦੇ ਮੁੱਦੇ ਨੇ, ਕੰਮ ਨੇ, ਉਹਨਾਂ ਵੱਲ ਨਾ ਜਾਣ, ਛੋਟੀ ਲੜਾਈ 'ਚ ਫਸਾ ਰਹੇ ਆ। ਇਹ ਸੋਚੀ ਸਮਝੀ ਸਾਜ਼ਿਸ਼ ਹੈ ਸਰਕਾਰ ਦੀ, ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਲਈ ਜਿਹੜੇ ਬਿਊਰੋਕਰੇਟਸ ਨੇ ਇਹਨਾਂ ਨੂੰ ਹੱਥਕੰਡਾ, ਇਹਨਾਂ ਨੂੰ ਟੂਲ ਬਣਾ ਕੇ ਉਹ ਵਰਤ ਰਿਹਾ ਵੀ ਇਹਨਾਂ ਨੂੰ ਉਲਝਾਓ। ਇਹ ਤੇ ਜਿਹੜੇ ਅਫਸਰ ਨੇ ਜਿੰਨੇ ਵੀ ਤੁਹਾਡੇ ਕਾਰਪੋਰੇਸ਼ਨ ਦੇ ਨਿਗਮ ਨੇ ਉਹਦੇ ਮੁਲਾਜ਼ਮ ਨੇ ਜਾਂ PCS ਅਫਸਰ ਸਾਹਿਬਾਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇੱਕ ਸਾਲ ਰਹਿ ਗਿਆ ਸਰਕਾਰ ਦਾ, ਸਾਲ ਬਾਅਦ ਰਾਜ ਪਲਟਾ ਹੋ ਜਾਣਾ, ਸਰਕਾਰ ਕਿਹਦੀ ਬਣਨੀ ਵਾਹਿਗੁਰੂ ਜਾਣਦਾ, ਪਰ ਡੈਮੋਕ੍ਰੇਸੀ ਬਹਾਲੀ ਲਈ ਅਸੀਂ ਲੋਕਤੰਤਰ ਦੀ ਬਹਾਲੀ ਦੀ ਲੜਦੇ ਰਹੇ ਹਾਂ ਔਰ ਡਟ ਕੇ ਲੜਾਂਗੇ।
ਹਾਂਜੀ ਸਰ, ਕੀ ਅੱਜ ਇੱਥੇ ਵਾਕਿਆ ਵਾਪਰਿਆ ਸੀਗਾ ਤੇ ਕੀ ਹੁਣ ਤਸੱਲੀ ਮਿਲੀ ਅਫਸਰ?
ਅੱਜ ਜਿਹੜਾ ਹੋਇਆ ਇਨਸੀਡੈਂਟ ਹੋਇਆ ਵਾ, ਉਹ ਸਾਡਾ ਸਾਥੀ ਕਾਉਂਸਲਰ ਸੀਗਾ Indi, ਉਹਦੇ ਨਾਲ ਮਿਸਬਿਹੇਵ ਕੀਤਾ ਸੀ ਖੈਰਾ ਸਾਹਿਬ ਨੇ। ਜਦੋਂ ਅਸੀਂ ਉਹਨਾਂ ਨੂੰ ਦੱਸਣ ਗਏ ਤੇ ਉਹਨਾਂ ਨੇ ਸਾਡੇ ਨਾਲ ਵੀ ਮਿਸਬਿਹੇਵ ਕੀਤਾ। ਉਸ ਤੋਂ ਬਾਅਦ ਜਦੋਂ ਅਸੀਂ ਮੁੜ ਕੇ ਇੱਥੇ ਜੋ ਇਨਸੀਡੈਂਟ ਹੋਇਆ, ਤੁਹਾਡੇ ਵੀਡੀਓ ਸਾਰਾ ਕੁਝ ਰਿਕਾਰਡ ਹੋਇਆ ਵਾ, ਫਿਰ ਉਹ ਅੰਦਰ ਜਦੋਂ ਗਏ ਤੇ ਜਦੋਂ ਉਹਨਾਂ ਨੇ ਗੱਲ ਕੀਤੀ, ਉਹ ਕਹਿੰਦੇ ਕਿ ਮੇਰੇ ਦਿਮਾਗ 'ਚ ਇੱਧਰ ਸੀ, ਮੈਨੂੰ ਮਿਸਗਾਈਡ ਕੀਤਾ ਗਿਆ। ਉਹ ਬੈਠ ਕੇ ਸਾਊਟ ਆਊਟ ਕਰ ਦਿੱਤਾ ਗਿਆ ਹੁਣ।